ਖੌਫਨਾਕ ਕਦਮ ਚੁੱਕਿਆ। ਜੀ ਹਾਂ, ਮ੍ਰਿਤਕ ਦੀ ਪਹਿਚਾਣ ਪ੍ਰਵੀਨ ਮਿੱਤਲ ਵਜੋਂ ਹੋਈ ਆ ਤੇ ਇਸ ਤੋਂ ਇਲਾਵਾ ਦੱਸ ਦਈਏ ਕਿ ਪ੍ਰਵੀਨ ਦੀ ਪਤਨੀ, ਉਸਦੇ ਮਾਤਾ-ਪਿਤਾ, ਇਸ ਤੋਂ ਇਲਾਵਾ ਤਿੰਨ ਬੱਚਿਆਂ ਨੇ ਇੱਕ ਖੌਫਨਾਕ ਕਦਮ ਚੁੱਕਿਆ। ਤੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਇਹ ਪੂਰਾ ਪਰਿਵਾਰ ਜੋ ਦੇਹਰਾਦੂਨ ਦਾ ਰਹਿਣ ਵਾਲਾ ਸੀਗਾ, ਜੋ ਪੰਚਕੂਲੇ DhirendraShastri ਦਾ ਪ੍ਰੋਗਰਾਮ ਜਿਹੜਾ ਉੱਥੇ ਕਥਾ ਹੋ ਰਹੀ ਸੀ, ਉਹ ਸੁਣਨ ਦੇ ਲਈ ਆਏ ਸੀਗੇ, ਤਾਂ ਕਰਜ਼ੇ ਦੇ ਚੱਲਦੇ ਉਹਨਾਂ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕ ਲਿਆ ਜਾਂਦਾ। ਤਾਂ ਪੰਚਕੂਲਾ ਦੇ Sector27 ਦੇ ਵਿੱਚ ਇਹ ਖੌਫਨਾਕ ਕਦਮ ਚੁੱਕਿਆ ਗਿਆ। ਇਹਨਾਂ ਦੇ ਕੋਲੋਂ ਇੱਕ ਸੁਸਾਈਡ ਨੋਟ ਵੀ ਬਰਾਮਦ ਹੋਇਆ। ਤਾਂ ਔਰਾ ਗੱਡੀ ਦੇ ਵਿੱਚ ਇਹ ਪਰਿਵਾਰਕ ਮੈਂਬਰ, ਇਹਨਾਂ ਦੀਆਂ ਡੈੱਡ ਬਾਡੀਜ਼ ਮਿਲੀਆਂ ਨੇ। ਹਾਲਾਂਕਿ ਜਿਹੜੇ ਲੋਕ ਆਸ-ਪਾਸ ਜਿਨ੍ਹਾਂ ਦੇ ਘਰ ਸੀਗੇ, ਉਹਨਾਂ ਨੂੰ ਇਹ ਗੱਡੀ ਸ਼ੱਕੀ ਜਾਪਦੀ ਹੈਗੀ ਆ, ਕਿਉਂਕਿ ਜਿਹੜੇ ਵਿੱਚ ਡੈੱਡ ਬਾਡੀ ਸੀਗੀਆਂ ਉਹ ਇੱਧਰ ਉੱਧਰ ਪਈਆਂ ਸੀਗੀਆਂ, ਪਰ ਜੋ ਪ੍ਰਵੀਨ ਸੀਗਾ ਉਹ ਹਜੇ ਜਿੰਦਾ ਸੀਗਾ। ਜਦੋਂ ਲੋਕਾਂ ਨੇ ਉਸ ਦੇ ਕੋਲੋਂ ਜਾ ਕੇ ਪੁੱਛਿਆ ਕਿ ਆਖਿਰਕਾਰ ਇਹ ਕਹਾਣੀ ਕੀ ਆ, ਹਾਲਾਂਕਿ ਪਹਿਲਾਂ ਪ੍ਰਵੀਨ ਦੇ ਵੱਲੋਂ ਜਿਹੜੇ ਉਹ ਬਹਾਨੇ ਬਣਾਏ ਗਏ ਕਿ ਅਸੀਂ ਇੱਥੇ ਬਗੇਸ਼ਵਰ ਧਾਮ ਦੇ ਜੋ ਮੁਖੀ ਨੇ DhirendraShastri, ਉਸ ਦਾ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਇਆ।